ਅਰ ਮੈ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਚੱਕਰ ਕੀ ਚੱਲ ਰਿਹਾ ਕੀ ਹੋ ਰਿਹਾ ਮਨ ਲੇ ਕਿ ਇਹ ਤਾਂ ਇਹ ਲੱਗ ਰਿਹਾ ਮੈਨੂੰ ਆਪ ਨੂੰ ਬੜਾ ਅਫਸੋਸ ਹੁੰਦਾ ਹੈ ਸੋਚ ਕੇ ਕਿ ਢੇਰੇ ਵਾਲਿਆਂ ਦਾ ਦਬਦਬਾ ਤੇ ਸਿੱਖਾਂ ਦਾ ਕੋਈ ਤਬਦਬਾ ਨਹੀਂ ਹੈ ਦਿੱਲੀ ਤੋਂ ਆ ਰਹੇ ਆਪਣੇ ਪਿੰਡ ਜਾ ਰਹੇ ਭਧੌਰ ਮੇਰੀ ਵੋਟ ਭਧੌਰ ਆ ਕੱਲ ਨੂੰ ਵੋਟਾਂ ਪੈਣੀਆਂ ਤੇ ਵੋਟ ਪਾਣ ਜਾ ਰਿਹਾ ਸੀ ਰਸਤੇ 'ਚ ਇਹ ਗੱਲ ਇਨਫਰਮੇਸ਼ਨ ਮਿਲੀ ਤੇ ਇਹ ਜਦੋਂ ਬੜਾ ਦੁੱਖ ਹੋਇਆ ਇਹ ਸੁਣ ਕੇ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ ਪਹਿਲਾਂ ਇੱਕ सीबीआई ਦਾ ਕੇਸ ਸੀਗਾ ਉਹਦੇ ਚ ਭਰੀ ਹੋ ਗਿਆ ਆ ਹੁਣ ਇਹ ਪਿਛਲੇ ਹਫਤੇ ਤੇ ਆ ਹੁਣ ਇਹ ਪੰਜਾਬ ਪੁਲਿਸ ਦੇ ਕੇਸ ਆ ਜਿਹੜੇ ਉੱਥੇ ਸੁਪਰੀਮ ਕੋਰਟ ਵੀ 6 ਕੇਸ ਕੈਸ ਸੀ ਉਹ ਵੀ ਪੰਜਾਬ ਪੁਲਿਸ ਦੇ ਸੀ ਪੰਜਾਬ ਸਰਕਾਰ ਨਹੀਂ ਉਹਨਾਂ ਉਹਨਾਂ ਨੂੰ ਪਰਸੂ ਕਰਨਾ ਸੀ ਤੇ ਉਹਨਾਂ ਚ ਜਵਾਬ ਫਾਈਲ ਕਰਨੇ ਸੀ ਆ ਜਿਹੜਾ ਕੇਸ ਬਾਈਬਲ ਕਲਾਂ ਵਾਲਾ ਜਿਹੜਾ ਅੱਜ ਹਾਈ ਕੋਰਟ ਨੇ ট্রান্সਫਰ ਕੀਤਾ ਵੀ ਪੰਜਾਬ ਪੁਲਿਸ ਦਾ ਕੇਸ ਹੈ ਔਰ ਪੰਜਾਬ ਸਰਕਾਰ ਨਹੀਂ ਕਰਨਾ ਸੀ ਬਲਕਿ ਪੰਜਾਬ ਸਰਕਾਰ ਇਹ ਹਾਈ ਕੋਰਟ ਨੂੰ ਇਹ ਵੀ ਕਨਵਿੰਸ ਨਹੀਂ ਕਰਾ ਪਾਈ ਕਿ ਪੰਜਾਬ ਦਾ ਮਾਹੌਲ ਠੀਕ ਹੈ ਤਿੰਨ ਵਾਰੀ ਪੰਜਾਬ ਸਰਕਾਰ ਨੂੰ ਮੌਕਾ ਮਿਲਿਆ ਜਵਾਬ ਫਾਈਟ ਕਰਨ ਦਾ ਇਹਨਾਂ ਜਵਾਬ ਨਹੀਂ ਖਾਈ ਦਿੱਤਾ ਉਸ ਦਿਨ ਵੀ ਇੱਕ ਜੂਨੀਅਰ ਵਕੀਲਾ ਕੇ ਖੜਾ ਹੋ ਗਿਆ ਕਹਿੰਦਾ ਸਾਨੂੰ ਹੋਰ ਟਾਈਮ ਦੇ ਦਿਓ ਉਧਰੋਂ ਜਿਹੜੇ ਠੇਰੇ ਵਾਲਿਆਂ ਵੱਲੋਂ ਬੜੇ ਤਖੜੇ ਤਖੜੇ ਸੁਪਰੀਮ ਕੋਰਟ ਦੇ ਵਕੀਲ ਖੜੇ ਸੀ ਤੇ ਉਹਨਾਂ ਨੇ ਕਿਹਾ ਜੀ ਬਿਲਕੁਲ ਕੋਈ ਮਤਨ ਨਹੀਂ ਇਹਨਾਂ ਨੂੰ ਹੋਰ ਮੌਕਾ ਦਿੰਦਾ ਕਿ ਸੁਪਰੀਮ ਕੋਰਟ ਟ੍ਰਾਂਸਫਰ ਕਰ ਲਜੀ ਸੀ ਇਸੇ ਤਰ੍ਹਾਂ ਦੇ 6 ਕੇਸ ਮਲਜਮਾਨੇ ਸੁਪਰੀਮ ਕੋਰਟ ਚ ਫਾਈਲ ਕੀਤੇ ਸੀ ਸੁਪਰੀਮ ਕੋਰਟ 'ਚ ਉਹਨਾਂ 6ਾਂ ਦੇ 6ਾਂ ਨੂੰ ਮੈਂ ਡਿਸਪੋਸ ਕਰਵਾਇਆ ਸੀ ਜਿਦੋਂ ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਇਸ ਚੰਡੀਗੜ੍ਹ ਟ੍ਰਾਂਸਫਰ ਇਹ ਜਨਵਰੀ ਦੀ ਗੱਲ ਆ ਜਨਵਰੀ ਆ ਹੁਣੇ ਹੀ ਆਹੀ ਜਨਵਰੀ 24 ਦੀ ਗੱਲ ਆ ਉਹ 6ਾਂ ਦੇ 6ਾਂ ਕੇਸਾਂ ਨੂੰ ਮੈਂ ਡਿਸਪੋਸ ਕਰਾਇਆ ਸੀ ਪਰ ਮੈਨੂੰ ਇਹ ਬੜੀ ਅਫਸੋਸ ਦੀ ਗੱਲ ਹੈ ਕਿ ਉਹਨਾਂ 6 ਕੇਸਾਂ ਵਿੱਚ ਤਾਂ ਮੈਨੂੰ ਪਤਾ ਕਿ ਪੰਜਾਬ ਸਰਕਾਰ ਨੇ ਜਵਾਬ ਤੱਕ ਫਾਈਲ ਹੀ ਨਹੀਂ ਕੀਤੀ ਇਹ ਜਿੰਨੀਆਂ ਵੀ ਸਰਕਾਰਾਂ ਸਾਰੀਆਂ ਢੇਰੇ ਵਾਲਿਆਂ ਦੇ ਡੁਗਡੁਗੀ ਤੇ ਨੱਚਦੇ ਆ ਜਿਵੇਂ ਸਿੱਖਾਂ ਦੀ ਕੋਈ ਪਰਵਾਹ ਨਹੀਂ ਕਿਸੇ ਨੂੰ ਕਿਸੇ ਨੂੰ ਨਹੀਂ ਪਰਵਾਹ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਕੇਸਾਂ ਨੂੰ ਸੀਰੀਅਸਲੀ ਲਾਓ ਬਲਕਿ ਇੰਨੇ ਇੰਨਾ ਇੰਪੋਰਟੈਂਟ ਕੇਸ ਕਿ ਉਹਦੇ ਵਿੱਚ ਜਵਾਬ ਤਾਂ ਕਿਨਾ ਫਾਈਲ ਕਰੋ ਤੇ ਨਾਲੇ ਉਹਦੇ ਬਾਅਦ ਜੂਨੀਅਰ ਵਕੀਲ ਲੈ ਕੇ ਖੜਾ ਕਰ ਦੋ ਕਿ ਸਟ੍ਰੀਨਿੰਗ ਕੌਂਸਲ ਵੀ ਨਾ ਪੇਸ਼ ਹੋਵੇ ਦੇਖੋ ਚੰਡੀਗੜ੍ਹ ਦਾ ਵਕੀਲ ਨਹੀਂ ਹੈ ਮੈਨੂੰ ਨਹੀਂ ਪਤਾ ਚੰਡੀਗੜ੍ਹ ਵਾਲੇ ਕੇਸ 'ਚ ਕੀ ਹੋਇਆ ਪਰ ਜੇਕਰ ਪੰਜਾਬ ਸਰਕਾਰ ਨੇ ਉਸੇ ਤਰ੍ਹਾਂ ਹੀ ਇਹਨੂੰ ਵੀ ਕੇਸ ਨੂੰ ਹੈਂਡਲ ਕੀਤਾ ਤੇ ਫਿਰ ਤਾਂ ਫਿਰ ਤਾਂ ਕੀ ਕਹਣਾ ਫਿਰ ਤੁਸੀਂ ਕਹਿੰਦੇ কোর্ਟ ਨੂੰ ਕਿਵੇਂ ਅਸੀਂ ਬਲੇਮ ਬਲੇਮ ਕਰ ਸਕਦੇ ਹਾਂ ਵਰਮਲੀਆ ਕਿ ਜੋ ਮੇਨ ਕੇਸ ਬਾਈਬਲ ਕਲਾਂ ਦਾ ਗੋਲੀकांड ਵਾਲਾ ਪ੍ਰਕਾਰੀ ਵੀਐਸਵੀ ਵਾਲਾ ਕੇਸ ਦੇ ਵਿੱਚੋਂ ਉਸ ਨੂੰ ਚੰਡੀਗੜ੍ਹ ਹਾਈ ਕੋਰਟ ਨੇ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਵਾਸਤੇ ਲਗਾਇਆ ਮੁਲਜ਼ਮਾਂ ਨੇ ਇਹ ਹਾਈ ਕੋਰਟ ਨੂੰ ਕਿਹਾ ਸੀ ਕਿ ਫਰੀਦਕੋਟ ਦੇ ਵਿੱਚ ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਤੇ ਇਹ ਕੇਸ ਨੂੰ ਚੰਡੀਗੜ੍ਹ ਟਰਾਂਸਫਰ ਕਰਨਾ ਚਾਹੀਦਾ ਔਰ ਇਹ ਬੜੀ ਅਫਸੋਸ ਦੀ ਗੱਲ ਆ ਕਿ ਅੱਜ ਉਹ ਕੇਸ ਚੰਡੀਗੜ੍ਹ ਟਰਾਂਸਫਰ ਕਰ ਦਿੱਤਾ ਗਿਆ ਇਸੇ ਤਰ੍ਹਾਂ ਦੇ ਛੇ ਕੇਸਰ ਮੁਝਮਾਨੇ ਸੁਪਰੀਮ ਕੋਰਟ ਚ ਫਾਈਲ ਕੀਤੇ ਸੀ ਸੁਪਰੀਮ ਕੋਰਟ ਚ ਉਹਨਾਂ ਛਿਆਂ ਦੇ ਛਿਆਂ ਨੂੰ ਮੈਂ ਡਿਸਪੋਸ ਕਰਵਾਇਆ ਸੀ ਜਦੋਂ ਉਹਨਾਂ ਨੇ ਕਿਹਾ ਪੰਜਾਬ ਦੇ ਚ ਮਾਹੌਲ ਨਹੀਂ ਠੀਕ ਕੇ ਚੰਡੀਗੜ੍ਹ ਟਾਂਪੜ ਇਹ ਜਨਵਰੀ ਦੀ ਗੱਲ ਆ ਜਨਵਰੀ ਆ ਹੁਣੇ ਹੀ ਆਹੀ ਜਨਵਰੀ 24 ਦੀ ਗੱਲ ਆ ਉਹ ਛਿਆਂ ਦੇ ਛਿਆਂ ਕੇਸਾਂ ਨੂੰ ਮੈਂ ਡਿਸਪੋਸ ਕਰਾਇਆ ਸੀ ਪਰ ਮੈਨੂੰ ਇਹ ਬੜੀ ਅਫਸੋਸ ਦੀ ਗੱਲ ਆ ਕਿ ਉਹਨਾਂ ਛਿਆਂ ਕੇਸਾਂ ਵਿੱਚ ਤਾਂ ਮੈਨੂੰ ਪਤਾ ਕਿ ਪੰਜਾਬ ਸਰਕਾਰ ਨੇ ਜਵਾਬ ਤੱਕ ਫਾਈਲ ਹੀ ਨਹੀਂ ਸਕੀ ਤਿੰਨ ਵਾਰੀ ਪੰਜਾਬ ਸਰਕਾਰ ਨੂੰ ਮੌਕਾ ਮਿਲਿਆ ਜਵਾਬ ਫਾਈ ਕਰਨ ਦਾ ਇਹਨਾਂ ਜਵਾਬ ਨਹੀਂ ਖਾਈ ਕੀਤਾ ਉਸ ਦਿਨ ਵੀ ਇੱਕ ਜੂਨੀਅਰ ਵਕੀਲਾ ਕੇ ਖੜਾ ਹੋ ਗਿਆ ਕਹਿੰਦਾ ਸਾਨੂੰ ਹੋਰ ਟਾਈਮ ਦੇ ਦਿਓ ਉਧਰੋਂ ਜਿਹੜੇ ਠੇਰੇ ਵਾਲਿਆਂ ਵੱਲੋਂ ਬੜੇ ਤਖੜੇ ਤਖੜੇ ਸੁਪਰੀਮ ਕੋਰਟ ਦੇ ਵਕੀਲ ਖੜੇ ਸੀ ਤੇ ਉਹਨਾਂ ਨੇ ਕਿਹਾ ਜੀ ਬਿਲਕੁਲ ਕੋਈ ਮਤਲਬ ਨਹੀਂ ਇਹਨਾਂ ਨੂੰ ਹੋਰ ਮੌਕਾ ਦੇ ਦਿੰਦਾ ਤੇ ਸੁਪਰੀਮ ਕੋਰਟ ਟਰਾਂਸਫਰ ਕਰਨ ਲੱਗੀ ਸੀ ਜਦੋਂ ਕਿ ਇੱਕ ਪਿੱਛੋਂ ਜਿਹੜਾ ਇੱਕ ਕੰਪਲੇਨੈਂਟ ਆ ਉਹਨਾਂ ਨੇ ਮੋਗੇ ਵਾਲੇ ਭਵਿੰਦਰ ਸਿੰਘ ਉਹਨਾਂ ਨੇ ਮੈਨੂੰ ਅੰਗੀਜ਼ ਕਰ ਲਿਆ ਸੀ ਤੇ ਮੈਂ ਜਦੋਂ ਆਰਗੂ ਕੀਤਾ ਮੇਰੇ ਆਰਗੂਮੈਂਟ ਸੁਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹ ਕੇਸ ਉੱਥੇ ਡਿਸਪਸ ਕਰਤਾ ਔਰ ਉਹ ਕੇਸ ਟ੍ਰਾਂਸਫਰ ਨਹੀਂ ਕੀਤਾ ਬਲਕਿ ਹੁਣ ਉੱਥੇ ਜੋ ਪੰਜਾਬ ਸਰਕਾਰ ਦਾ ਐਟੀਟਿਊਡ ਸੀ ਉਹਦੇ ਮੈਂ ਦੱਸਿਆ ਸੀ ਸੰਗਠਨ ਨੂੰ ਕਿ ਮੇਰਾ ਫਰਜ਼ਮੰਦਾ ਕਿ ਮੈਂ ਸੰਗਠਨ ਨੂੰ ਇਹ ਗੱਲਾਂ ਦੱਸਾਂ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਕਿਸਾ ਨੂੰ ਸੀਰੀਅਸਲੀ ਲਾਓ ਬਲਕਿ ਇੰਨੇ ਇੰਨਾ ਇੰਪੋਰਟੈਂਟ ਕੇਸ ਕਿ ਉਹਦੇ ਵਿੱਚ ਜਵਾਬ ਤਾਂ ਕਿਨਾ ਫਾਈਲ ਕਰੋ ਤੇ ਨਾਲੇ ਉਦੋਂ ਬਾਅਦ ਜੂਨੀਅਰ ਵਕੀਲ ਲੈ ਕੇ ਖੜਾ ਕਰ ਦਿਓ ਕਿ ਸਟ੍ਰੀਨਿੰਗ ਕਾਉਂਸਲ ਵੀ ਨਾ ਪੇਸ਼ ਹੋਵੇ ਬਲਕਿ ਇਹੇ ਜੇ ਇਹੇ ਜਾ ਹਾਲ ਚ ਹੁਣ ਇਹ ਦੇਖੋ ਚੰਡੀਗੜ੍ਹ ਮੈਂ ਵਕੀਲ ਨਹੀਂ ਐ ਮੈਨੂੰ ਨਹੀਂ ਪਤਾ ਚੰਡੀਗੜ੍ਹ ਵਾਲੇ ਕੇਸ ਚ ਕੀ ਹੋਇਆ ਪਰ ਜੇਕਰ ਪੰਜਾਬ ਸਰਕਾਰ ਨੇ ਉਸੇ ਤਰ੍ਹਾਂ ਹੀ ਇਹਨੂੰ ਵੀ ਕੇਸ ਨੂੰ ਹੈਂਡਲ ਕੀਤਾ ਤੇ ਫਿਰ ਤਾਂ ਫਿਰ ਤਾਂ ਕੀ ਕਹਿਣਾ ਫਿਰ ਤੁਸੀਂ ਕਿਵੇਂ ਕੋਰਟ ਨੂੰ ਕਿਵੇਂ ਅਸੀਂ ਬਲੇਮ ਬਲੇਮ ਕਰ ਸਕਦੇ ਹਾਂ ਮੈਂ ਤਾਂ ਅਜਨ ਦਿੱਲੀ ਤੋਂ ਆ ਰਹਿਆ ਆਪਣੇ ਪਿੰਡ ਜਾ ਰਹਿਆ ਭਧੌਰ ਮੇਰੀ ਵੋਟ ਭਧੌਰ ਆ ਕੱਲ ਨੂੰ ਵੋਟਾਂ ਪੈਣੀਆਂ ਤੇ ਵੋਟ ਪਾਣ ਜਾ ਰਿਆ ਸੀ ਰਸਤੇ 'ਚ ਇਹ ਗੱਲ ਇਨਫੋਰਮੇਸ਼ਨ ਮਿਲੀ ਇਹ ਇਹ ਜਦੋਂ ਬੜਾ ਦੁੱਖ ਹੋਇਆ ਇਹ ਸੁਣ ਕੇ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ ਪਹਿਲਾਂ ਇੱਕ सीबीआई ਦਾ ਕੇਸ ਸੀਗਾ ਉਹਦੇ ਚ ਭਰੀ ਹੋ ਗਿਆ ਆ ਹੁਣ ਇਹ ਪਿਛਲੇ ਹਫਤੇ ਤੇ ਆ ਹੁਣ ਇਹ ਪੰਜਾਬ ਪੁਲਿਸ ਦੇ ਕੇਸ ਆ ਜਿਹੜੇ ਉੱਥੇ ਸੁਪਰੀਮ ਕੋਰਟ ਵੀ 6 ਕੇਸ ਕੈਸ ਸੀ ਉਹ ਵੀ ਪੰਜਾਬ ਪੁਲਿਸ ਦੇ ਸੀ ਪੰਜਾਬ ਸਰਕਾਰ ਨੇ ਉਹਨਾਂ ਉਹਨਾਂ ਨੂੰ ਪਰਸੂ ਕਰਨਾ ਸੀ ਤੇ ਉਹਨਾਂ ਚ ਜਵਾਬ ਫਾਈਲ ਕਰਨੇ ਸੀ ਆ ਜਿਹੜਾ ਕੇਸ ਬਾਈਬਲ ਕਲਾਂ ਵਾਲਾ ਜਿਹੜਾ ਅੱਜ ਹਾਈ ਕੋਰਟ ਨੇ ਟ੍ਰਾਂਸਫਰ ਕੀਤਾ ਵੀ ਪੰਜਾਬ ਪੁਲਿਸ ਦਾ ਕੇਸ ਹੈ ਔਰ ਪੰਜਾਬ ਸਰਕਾਰ ਨੇ ਕਰਨਾ ਸੀ ਬਲਕਿ ਪੰਜਾਬ ਸਰਕਾਰ ਇਹ ਹਾਈ ਕੋਰਟ ਨੂੰ ਇਹ ਵੀ ਕਨਵਿੰਸ ਨਹੀਂ ਕਰਾ ਪਾਈ ਕਿ ਪੰਜਾਬ ਦਾ ਮਾਹੌਲ ਠੀਕ ਹੈ ਹਾਈ ਕੋਰਟ ਨੇ ਟ੍ਰਾਂਸਫਰ ਕਰਤਾ ਕਿ ਪੰਜਾਬ ਦਾ ਮਾਹੌਲ ਨਹੀਂ ਠੀਕ ਤੇ ਤਾਂ ਕਰਕੇ ਚੰਡੀਗੜ੍ਹ ਟ੍ਰਾਂਸਫਰ ਕਰੋ ਬੜੀ ਹੈਰਾਨੀ ਦੀ ਗੱਲ ਹੈ ਔਰ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਚੱਕਰ ਕੀ ਚੱਲ ਰਿਹਾ ਕੀ ਹੋ ਰਿਹਾ ਮਤਲਬ ਕਿ ਇਹ ਤਾਂ ਇਹ ਲੱਗ ਰਿਹਾ ਮੈਨੂੰ ਆਪ ਨੂੰ ਬੜਾ ਅਫਸੋਸ ਹੁੰਦਾ ਹੈ ਸੋਚ ਕੇ ਕਿ ਢੇਰੇ ਵਾਲਿਆਂ ਦਾ ਦਬਦਬਾ ਤੇ ਸਿੱਖਾਂ ਦਾ ਕੋਈ ਤਵੱਦਬਾ ਨਹੀਂ ਹੈ। ਇਹ ਜਿੰਨੀਆਂ ਵੀ ਸਰਕਾਰਾਂ ਸਾਰੀਆਂ ਢੇਰੇ ਵਾਲਿਆਂ ਦੇ ਡੁਕਡੁਕੀ ਤੇ ਨੱਚਦੇ ਆ ਤੇ ਸਿੱਖਾਂ ਦੀ ਕੋਈ ਪਰਵਾਹੀ ਕੋ ਕਿਸੇ ਨੂੰ ਕਿਸੇ ਨੂੰ ਨਹੀਂ ਪਰਵਾ। ਤੇ ਮੈਂ ਅੱਜ ਮੇਰਾ ਇਹ ਫਰਜ਼ ਮੰਨਦਾ ਸੀ ਸੰਗਤ ਨੂੰ ਇਸ ਚੀਜ਼ ਤੇ ਇਹ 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 ਗਰਾਹ ਕਰਨ ਦਾ ਕਿ ਪੰਜਾਬ ਸਰਕਾਰ ਦੇ ਉੱਤੇ ਝੋੜ ਪਾਓ ਕਿ ਇਸ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਏ ਨਹੀਂ ਤਾਂ ਜੋ ਇਹ ਹੋ ਗਿਆ ਅੱਜ ਹੋ ਗਿਆ ਬਾਕੀ ਵੀ ਜਿੰਨੇ ਵੀ ਕੇਸ ਫਰੀਦਕੋਟ ਵਾਲੇ ਬਠਿੰਡਾ ਵਾਲਾ ਤੇ ਨਾਲੇ ਮੋਗੇ ਵਾਲੇ ਸਾਰੇ ਦੇ ਸਾਰੇ ਉਸ ਤੋਂ ਬਾਅਦ ਇਸੇ ਬਨਾ ਦੇ ਉੱਤੇ ਉੱਠ ਕੇ ਚੰਡੀਗੜ੍ਹ ਆ ਜਣੇ ਆ ਤੇ ਇਹ ਬਲਕਿ ਇਹ ਇਹ ਇਸੇ ਤਰ੍ਹਾਂ ਕਰਕੇ ਕੇਸਾਂ ਦੇ ਵਿੱਚ ਜਿਵੇਂ ਪਾਰਪਾਈ ਹੋ ਰਹੀ ਹੈ ਜਿਸ ਤਰੀਕੇ ਨਾਲ ਮੈਂ ਤਾਂ ਬੜਾ ਇਹ ਬਲਕਿ ਇਹ ਸਾਰਾ ਕੁਝ ਦੇਖ ਕੇ ਬੜਾ ਹੀ ਦੁੱਖ ਹੋ ਰਿਹਾ ਏਜੋ ਸਾਕੋਰੀਆ ਮੈਂ ਇਸੇ ਗੱਲ ਕਰਕੇ ਤੁਹਾਨੂੰ ਮੈਂ ਕਿਹਾ ਸਾਰੀ ਸੰਗਤ ਨੂੰ ਮੈਂ ਆਪਣੀ ਵਿਚਾਰ ਦਵਾਂ ਇਹਦੇ ਕਰਕੇ ਬਹੁਤ ਬਹੁਤ ਸ਼ੁ크ਰੀਆ ਮਿਹਰਬਾਨੀ ਵਰਜਨ ਖਾਲਸਾ ਵਰਜਨ